ਨਾਲ ਗੱਲਬਾਤ ਕਰ ਰਹੇ ਹਾਂ। ਸਾਡੇ ਹੀ ਸਾਰੇ ਜੋ ਮਤਲਬ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਲਈ ਜਿੱਦਾਂ ਦੀ ਅਹ, ਪ੍ਰਬੰਧਾਂ ਦੀ ਲੋੜ ਹੁੰਦੀ ਆ, ਉਹ ਅਸੀਂ ਸਾਰੇ ਕਰ ਲਏ ਹੈਗੇ ਜੀ। ਹਾਂਜੀ, ਉਹਨਾਂ ਦਾ ਨਾ ਪਾਰਟੀ ਦਾ ਪ੍ਰੋਗਰਾਮ ਸੀਗਾ, ਤਾਂ ਇੱਥੇ ਕੁਝ ਜਥੇਬੰਦੀਆਂ, ਭਾਰਤ ਕਿਸਾਨ ਯੂਨੀਅਨ ਕਾਦੀਆਂ ਗਰੁੱਪ ਜੀ, ਕ੍ਰਾਂਤੀਕਾਰੀ ਗਰੁੱਪ, ਲਹਿਰੂ।
ਥੋੜਾ ਭਾਈ ਨੀਵਾਂ ਰੱਖੋ ਯਾਰ।
ਕਿਵੇਂ ਰੱਖੋ ਯਾਰ?
ਮੰਨੀਆਂ ਹੋਈਆਂ ਭਾਈ ਡੇਲੀ ਪੋਸਟ।
ਤੂੰ ਨੀਵਾਂ ਕਰਨਾ, ਤੂੰ ਉੱਤੇ ਰੱਖੀ ਬੈਠਾ, ਤੂੰ ਥੱਲੇ ਕਰ ਲੈ।
ਡੇਲੀ ਪੋਸਟ ਨੀਵਾਂ ਕਰੋ। ਸਰ, ਅੱਜ ਵਰਕਰ ਮੀਟਿੰਗ ਸੀਗੀ ਤੇ ਕਿਸ ਤਰ੍ਹਾਂ?
ਬਹੁਤ ਸ਼ਾਨਦਾਰ ਮੀਟਿੰਗ ਹੋਈ, ਬੜੀ ਕਾਮਯਾਬ ਮੀਟਿੰਗ ਹੋਈ। ਹੁਣ ਕੋਰ ਕਮੇਟੀ ਦੀ ਮੀਟਿੰਗ ਵੀ ਚੱਲ ਰਹੀ ਹੈ ਔਰ ਮੈਂ ਫਰੀਦਕੋਟ ਹਲਕਾ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਬੋਲਦਾ, ਨਮਸਕਾਰ ਬੋਲਦਾ ਔਰ ਜੈ ਫਰੀਦ, ਹੱਕ ਫਰੀਦ, ਧੰਨ ਗੁਰੂ ਬਾਬਾ ਨਾਨਕ ਮਹਾਰਾਜ।
ਆ ਚੋਪੜਾ ਨੀਵਾਂ ਕਰੋ, ਚੋਪੜਾ ਨੀਵਾਂ ਕਰੋ। ਤੇ
ਸਰ, ਕਿਸਾਨਾਂ ਨੂੰ ਕਿਵੇਂ ਸੰਤੁਸ਼ਟ ਕਰੋਗੇ? ਕਿਸਾਨ ਲਗਾਤਾਰ ਜਿਹੜੇ ਭਾਰਤੀ ਜਨਤਾ ਪਾਰਟੀ, ਇਕੱਲਾ ਤੁਹਾਡਾ ਨਹੀਂ,
ਥੋੜਾ ਨੀਵਾਂ ਕਰ ਲਓ ਚੋਪੜਾ
ਹਾਂਜੀ
Punjab ਦੇ ਵਿੱਚ ਜਿੰਨੇ ਭਾਰਤੀ
ਜੀ।
ਹਾਂਜੀ
ਜਨਤਾ ਪਾਰਟੀ ਦੇ ਉਮੀਦਵਾਰ ਹੈ, ਉਹਨਾਂ ਦੇ ਖਿਲਾਫ ਥੋੜਾ ਜਿਹਾ ਪ੍ਰੋਟੈਸਟ ਕਰ ਰਹੇ।
ਭਾਈ ਉਹ ਵੀ ਕਰ ਲਓ।
ਹਾਂ, ਕੋਈ ਨਹੀਂ, ਉਹ ਆਪਣੀਆਂ ਮੰਗਾਂ ਲਈ ਜੋ ਉਹਨਾਂ ਦਾ ਹੱਕ ਨੇ, ਉਹਨਾਂ ਲਈ ਉਹ ਆਵਾਜ਼ ਤਰੀਕੇ ਨਾਲ ਉਠਾ ਰਹੇ ਆ। ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਇਹ ਮਸਲੇ ਹੱਲ ਹੋ ਸਕਣ ਤਾਂ ਕਿ ਹਮੇਸ਼ਾ Punjab ਸ਼ਾਂਤ ਰਿਹਾ। ਮੇਰੀ ਹੱਥ ਜੋੜ ਕੇ ਇੱਕੋ ਹੀ ਬੇਨਤੀ ਹੈ ਕਿ ਆਪਣੀ ਗੱਲ ਜ਼ਰੂਰ ਕਰਨ ਕਿਸਾਨ, ਲੇਕਿਨ ਮੁਹੱਬਤ ਦਾ ਦਾਮਨ ਨਾ ਛੱਡੋ, ਵਾਇਲੈਂਟ ਨਾ ਹੋਵੋ, ਗੁੱਸੇ 'ਚ ਨਾ ਹੋਵੋ, ਕਿਉਂਕਿ ਆਪਣੇ ਸਤਿਗੁਰਾਂ ਨੇ ਆਪਾਂ ਨੂੰ ਕਿਹਾ ਸੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੁਹੱਬਤ ਨਾਲ ਬੈਠ ਕੇ ਵਾਦ ਸੰਵਾਦ ਨਾਲ, ਇੰਟਰੈਕਸ਼ਨ ਨਾਲ ਸਾਰੇ ਹੀ ਮਸਲੇ ਹੱਲ ਹੋ ਜਾ ਹੋ ਸਕਦੇ ਆ। ਗੁੱਸੇ ਕ੍ਰੋਧ ਨਾਲ ਜਾਂ ਇਸ ਤਰ੍ਹਾਂ ਕੋਈ ਵੀ ਮਸਲਾ ਹੱਲ ਨਹੀਂ ਹੋਣ ਵਾਲਾ। ਆਓ ਆਪਾਂ ਆਪਣੇ ਪੀਰਾਂ ਪੈਗੰਬਰਾਂ, ਗੁਰੂਆਂ ਗੁਰੂ ਸਾਹਿਬਾਨ ਦੀ ਜੋ ਪੂਰਨੇ ਪਾਏ ਆ, ਜੋ ਉਹਨਾਂ ਨੇ ਫਲਸਫਾ ਦਿੱਤਾ, ਉਹਨਾਂ ਨੇ ਤਾਂ ਸਾਨੂੰ ਪਿਆਰ ਸਿਖਾਇਆ ਸੀ ਕਿ ਸਾਨੂੰ ਪਿਆਰ ਹੀ ਕਰਨਾ ਚਾਹੀਦਾ।
ਹੂੰ
ਬਾਕੀ ਮਸਲੇ ਜਾਇਜ਼ ਆ, ਉਹ ਹੱਲ ਕਰਾਵਾਂਗੇ। ਇਸੇ ਕਰਕੇ ਇੱਥੇ ਆਏ ਦਿੱਲੀ ਛੱਡ ਕੇ।
ਸਰ, ਦੋ ਦਿਨ ਪਹਿਲਾਂ ਤੁਹਾਨੂੰ ਹਾਈ ਕਮਾਂਡ ਨੇ ਬੁਲਾਇਆ ਸੀ, ਉੱਥੇ ਤੁਸੀਂ ਇਹ ਗੱਲ ਕੀਤੀ ਹੈ ਕਿਸਾਨਾਂ ਲਈ?
ਮੈਂ ਦੋ ਦਿਨ ਪਹਿਲਾਂ ਨਹੀਂ, ਮੈਂ ਜਦੋਂ ਤੋਂ ਇਹ ਕੰਮ ਸ਼ੁਰੂ ਹੋਇਆ ਉਦੋਂ ਤੋਂ ਹੀ ਲਗਾਤਾਰ ਕਰ ਰਿਹਾ। ਯੂਟਿਊਬ ਯੂਟਿਊਬ ਚੈੱਕ ਕਰਨ ਕਿਸਾਨ ਜਥੇਬੰਦੀਆਂ ਵੀ ਕਿ ਮੇਰਾ ਰੋਲ ਕੀ ਰਿਹਾ ਪਹਿਲੇ ਅੰਦੋਲਨ ਵਿੱਚ ਤੋਂ ਲੈ ਕੇ ਹੁਣ ਤੱਕ। ਜੇ ਕੋਈ ਮੇਰੇ ਤੋਂ ਗੁਸਤਾਖੀ ਹੋਈ ਹੋਵੇ, ਅਨਬੈਲੈਂਸਡ ਹੋਇਆ ਹੋਵਾਂ ਕਿਸੇ ਵੀ ਪਾਰਟੀ ਦੀ ਜਾਂ ਕੋਈ ਇਸ ਤਰ੍ਹਾਂ ਦੀ ਮੈਂ ਓਵਰ ਚਮਚਗਿਰੀ ਕੀਤੀ ਹੋਵੇ, ਝੋਲੀ ਚੁੱਕ ਬਣਿਆ ਹੋਵਾਂ, ਤੇ ਮੈਂ ਤੁਹਾਡਾ ਗੁਨਾਹਗਾਰ ਹਾਂ। ਜੇ ਮੈਂ ਤੁਹਾਡੀਆਂ ਹੀ ਆਵਾਜ਼ਾਂ ਬਾ ਬੁਲੰਦ ਤਰੀਕੇ ਨਾਲ ਕਰਦਾ ਰਿਹਾ, ਟਾਹਰਾਂ ਮਾਰਦਾ ਰਿਹਾ ਕਿ ਆਓ ਕਿਸਾਨ ਸਾਡੇ ਭਰਾ ਨੇ, ਸਾਡੀਆਂ ਬਾਹਾਂ ਨੇ, ਅਸੀਂ ਸਾਡਾ ਨੌ ਮਾਸ ਦਾ ਰਿਸ਼ਤਾ, ਮੈਂ ਇੱਕ ਖੇਤ ਮਜ਼ਦੂਰ ਦਾ ਪੁੱਤਰ ਹਾਂ, ਖੇਤਾਂ 'ਚ ਕੰਮ ਵਾਲੇ ਮਜ਼ਦੂਰ ਕਰਨ ਵਾਲੇ ਤੋਂ ਮੇਰਾ ਉਹ ਰਿਸ਼ਤੇ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਪਹਿਲੇ ਅੰਦੋਲਨ 'ਚ ਪ੍ਰੈਸ ਕਾਨਫਰੰਸ ਇੱਕ ਦੋ ਵਾਰੀ ਕੀਤੀ ਆ, ਉਹ ਤੁਸੀਂ ਚੈੱਕ ਕਰ ਲਓ। ਮੈਂ ਕਿਹਾ ਆਓ ਮੈਂ ਲੈ ਕੇ ਚੱਲਦਾ ਪ੍ਰਧਾਨ ਮੰਤਰੀ ਜੀ ਕੋਲ, ਫਿਰ ਕੋਸ਼ਿਸ਼ਾਂ ਕਰਾਈਆਂ। ਫਿਰ ਮੈਂ ਖੇਤੀਬਾੜੀ ਮੰਤਰੀ ਤੋਮਰ ਸਾਹਿਬ ਨਾਲ ਪਹਿਲੇ ਵਾਰੀ, ਜਿਹੜੇ ਸਭ ਤੋਂ ਬੌਧਿਕ ਮੇਰੇ ਹਿਸਾਬ ਨਾਲ ਕਿਸਾਨ ਲੀਡਰ ਆ ਰਾਜੇਵਾਲ ਸਾਹਿਬ, ਮੈਂ ਬੜਾ ਉਹਨਾਂ ਨੂੰ ਪਿਆਰ ਕਰਦਾ, ਉਹਨਾਂ ਨਾਲ ਮੈਂ ਗੱਲ ਕਰਾਈ ਸੀ, ਉਹਨਾਂ ਨੂੰ ਪੁੱਛ ਲਿਓ ਪਹਿਲੀ ਵਾਰੀ ਤੋਮਰ ਸਾਹਿਬ ਦੀ, ਜਦੋਂ ਮੀਡੀਆ 'ਚ ਸਾਰੇ ਕਿਸਾਨ ਜਥੇਬੰਦੀਆਂ ਕਹਿੰਦੇ ਅਫਸਰ ਹੀ ਯਾਰ ਸਾਨੂੰ ਮਿਲਦੇ, ਵਜ਼ੀਰ ਨਹੀਂ ਕੋਈ ਮਿਲਦਾ। ਮੈਂ ਕਿਹਾ ਵਜ਼ੀਰ ਵੀ ਬੰਦੇ ਆ, ਮੈਂ ਲੱਭਦਾ। ਮੈਂ ਜਾ ਗਿਆ ਘਰ ਤੋਮਰ ਸਾਹਿਬ ਦੇ, ਆਪਣੇ ਫੋਨ ਤੋਂ ਫੋਨ ਮਿਲਾ ਕੇ ਰਾਜੇਵਾਲ ਸਾਹਿਬ ਨਾਲ ਗੱਲ ਕਰਾਈ, ਪੁੱਛ ਲਿਓ। ਫਿਰ ਉਹਨਾਂ ਦੀਆਂ ਇੰਟਰਵਿਊਜ਼ ਕਰਾਈਆਂ ਵੱਖ-ਵੱਖ ਚੈਨਲਾਂ ਤੇ। ਉਸ ਤੋਂ ਬਾਅਦ ਮੈਂ ਲੱਗਾ ਰਿਹਾ। ਇੱਕ ਤੁਸੀਂ ਇਹ ਤਾਂ ਸੋਚੋ ਕਿ ਜੇ ਮੈਂ ਉੱਥੇ ਬੈਠਾ ਤੁਹਾਡਾ ਨੁਮਾਇ, ਬੇਸ਼ੱਕ ਮੈਂ ਦਿੱਲੀਓਂ ਜਿੱਤਿਆ, ਪਾਰਲੀਮੈਂਟ ਵਿੱਚ ਜਿੰਨੀ ਵਾਰੀ ਵੀ ਬੋਲਿਆ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਆ, ਇਸ ਧਰਤੀ ਦਾ ਫਿਕਰ ਕੀਤਾ, ਪਾਣੀਆਂ ਦਾ ਫਿਕਰ ਕੀਤਾ, ਜਵਾਨੀ ਦਾ ਫਿਕਰ ਕੀਤਾ। ਹਮੇਸ਼ਾ ਮੇਰੇ ਚੈੱਕ ਤਾਂ ਕਰ ਲਓ ਇਸ ਬੰਦੇ ਦਾ ਕਿਰਦਾਰ ਕਿ ਇੱਕੋ ਰੱਸੇ ਨਾ ਨਾ ਲੰਘਾਈ ਜਾਓ।
ਨਹੀਂ, ਜਿਵੇਂ ਤੁਸੀਂ ਇਹ ਗੱਲ ਕਹੀ ਹੈ ਨਾ, ਪਹਿਲੇ ਦਿਨ ਜਿੱਦਾਂ ਰੋਡ ਸ਼ੋਅ ਸੀ ਤੁਹਾਡਾ, ਕੁਝ
ਅੱਜ
ਹਾਂਜੀ,
ਕਿਸਾਨਾਂ ਨੇ ਇਹ ਗੱਲ ਕਹੀ ਹੈ, ਉਹਨੇ ਅਸੀਂ ਹੰਸਰਾਜ ਦਾ ਵਿਰੋਧ ਨਹੀਂ ਕਰਦੇ, ਉਹ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਬਣਿਆ, ਉਹ ਤਾਂ ਉਹ ਵਿਰੋਧ ਕਰ ਰਹੇ।
ਆਈਡੀ ਫੜਾ।
ਉਹ ਠੀਕ ਹੈ, ਪਾਲਿਸੀਜ਼ ਦਾ ਵਿਰੋਧ ਕਰੋ, ਲੇਕਿਨ ਗੁੱਸੇ 'ਚ ਨਾ ਆਵੋ, ਕ੍ਰੋਧ ਨਹੀਂ। ਇਹ ਹਉਮੈ ਜਿਹੜੀ ਹੈ ਨਾ, ਉਹ ਕਿਸੇ ਬੰਨੇ ਨਹੀਂ ਲੱਗਣ ਦਿੰਦੀ ਸਾਨੂੰ। ਪਹਿਲੇ ਹਉਮੈ ਦੀਰਘ ਰੋਗ ਹੈ, ਬਾਣੀ 'ਚ ਕਿਹਾ ਆ, ਜਿਨ ਪ੍ਰੇਮ ਕੀਆ ਤਿਨ ਹੀ ਪ੍ਰਾ। ਇਸ ਗੱਲ ਤੇ ਜ਼ੋਰ ਦਿੱਤਾ। ਯਾਰ ਗੱਲ ਸੁਣੋ, ਆਪਾਂ ਫੇਰ ਇਕੱਠੇ ਹੋ ਜਾਂਗੇ, ਆਪਾਂ ਨੂੰ ਸ਼ਰਮਿੰਦੇ ਨਾ ਹੋਣਾ ਪਵੇ। ਰਹਿਣਾ ਤਾਂ ਇੱਥੇ ਹੀ ਆ ਨਾ।
ਹੰਸ ਜੀ, ਤੁਹਾਡੀ
ਮੈਂ ਪੇਂਡੂ ਆ, ਮੈਂ ਪਿੰਡ 'ਚ ਹੀ ਰਹਿਣਾ। ਮੈਂ
ਸਰ, ਤੁਹਾਡੀ ਇੱਕ ਪੁਰਾਣੀ ਵੀਡੀਓ ਨੂੰ ਲੈ ਕੇ ਕਟਾਸ ਕੀਤੇ ਜਾਂਦੇ ਆ ਕਿਸਾਨ ਯੂਨੀਅਨ ਵੱਲੋਂ।
ਉਹ ਯਾਰ ਪੁਰਾਣੀਆਂ ਵੀਡੀਓ ਕੱਟ ਕੱਟ ਕੇ ਲਾਈ ਜਾਂਦੇ, ਕਟਾਸ ਨੂੰ ਛੱਡੋ, ਹੁਣ ਪ੍ਰੈਜ਼ੈਂਟ ਗੱਲ ਕਰੋ।
ਅੱਜ ਅੱਜ ਸਰ ਕੋਈ ਕਿਸਾਨਾਂ ਨਾਲ ਗੱਲ ਹੋਈ?
ਉਹ ਤੇ ਤੁਹਾਨੂੰ ਪਤਾ ਇਲੈਕਸ਼ਨ ਤੇ ਕੱਟ ਵੱਢ ਕੇ ਅਗਲਾ ਹਿੱਸਾ ਵੀ ਕੱਟ ਦਿੰਦੇ ਆ, ਪਿਛਲਾ ਵੀ ਕੱਟ ਦਿੰਦੇ ਆ।
ਕਿਸਾਨ ਉਸੇ ਨੂੰ ਲੈ ਕੇ ਟਾਰਗੇਟ ਕਰ ਰਹੇ ਨਾ ਤੁਹਾਨੂੰ।
ਅਗਲਾ ਉਹ ਟਾਰਗੇਟ ਤੇ ਕਰਨਾ ਹੀ ਭਰਾ, ਜਿਹਨੂੰ ਲੱਗਦਾ ਸੀਟ ਇਹਨੇ ਲੈ ਜਾਣੀ ਆ, ਉਹਨਾਂ ਦੀ ਤੇ ਜਾਨ ਨਿਕਲਦੀ, ਉਹ ਪੈਸੇ ਦੇ ਕੇ ਉਹ ਕਰਾਉਂਦੇ ਆ, ਐਡਿਟ ਕਰਾਉਂਦੇ ਆ।
ਸਰ
ਤੁਹਾਡਾ ਭਰਾ ਤਾਂ ਕੁੰਡੀ ਲਾ ਕੇ ਵੀ ਉਦਾਂ ਹੀ ਬੋਲਦਾ, ਮੀਡੀਆ 'ਚ ਵੀ ਉਦਾਂ ਬੋਲਦਾ। ਦੱਸੋ ਡਬਲ ਸਟੈਂਡਰਡ ਮੈਂ ਕਦੀ ਹੋਇਆ?
ਸਰ ਮੀਟਿੰਗ
ਮੈਂ ਦਿੱਲੀਓਂ ਜਿੱਤਿਆ ਸੀ, ਮੈਂ ਚਮਚਗਿਰੀ ਕਰਕੇ ਹੁਣ ਨੂੰ ਵਜ਼ੀਰ ਨਾ ਬਣਿਆ ਹੁੰਦਾ। ਮੈਂ ਕਿਹਾ ਨਹੀਂ, ਮੈਂ ਆਪਣੇ ਲੋਕਾਂ ਦੀ ਗੱਲ ਕਰਨੀ ਆ, ਜ਼ਿਮੀਂਦਾਰਾਂ ਦੀ ਗੱਲ ਕਰਨੀ ਆ, ਮੇਰਾ ਰਿਸ਼ਤਾ, ਮੈਂ ਖੁਦ ਵਾਢੀਆਂ ਕੀਤੀਆਂ, ਮੈਂ ਰਿਹਾ, ਮੈਨੂੰ ਪਤਾ ਹੈ ਜਾਇਜ਼ ਮੰਗਾਂ ਆ। ਮ- ਪ੍ਰਧਾਨ ਮੰਤਰੀ ਜੀ ਨੇ ਤਿੰਨ ਮੰਗਾਂ ਮੰਗੀ ਮੰਨੀਆਂ ਉਦੋਂ ਜਦੋਂ ਅਹਿਸਾਸ ਹੋਇਆ, ਪਰ ਜਿੰਨੇ ਬਾਕੀ ਸੀਗੇ ਕਿਸਾਨੀ ਨਾਲ ਸੰਬੰਧਿਤ ਵਜ਼ੀਰ ਵੱਡੇ ਵੱਡੇ ਸੀਐਮ ਤੱਕ ਸੀਗੇ, ਉਹਨਾਂ ਨੇ ਕਦੀ ਤੁਹਾਡੀ ਆਵਾਜ਼ ਉੱਥੇ ਸਹੀ ਤਰੀਕੇ ਨਾਲ ਪਹੁੰਚਾਈ ਹੈ?
ਮਾੜੇ ਭਾਈ ਨੀਵਾਂ ਰੱਖੋ, ਚੋਪੜਾ ਨੀਵਾਂ ਰੱਖੋ,
ਅੰਬਾਲੇ ਤੋਂ ਉਰੇ ਹੋਰ ਗੱਲਾਂ ਕਰਦੇ ਆ, ਅੰਬਾਲਾ ਟੱਪਦੇ ਹੀ ਉੱਥੇ ਚਮਚਗਿਰੀ ਕਰਨ ਲੱਗ ਪੈਂਦੇ ਆ।
ਨੀਵਾਂ ਕਰ ਲਓ।
ਮੈਂ ਤਾਂ ਮਰ ਜਾਵਾਂ, ਮੈਂ ਆਪਣੇ ਲੋਕਾਂ ਚੋਂ ਜੇ ਦੂਰ ਜਾਵਾਂ, ਮੈਨੂੰ ਹੁਣੇ ਮੌਤ ਆ ਜਾਵੇ ਜੇ ਮੈਂ ਆਪਣੇ ਲੋਕਾਂ ਨਾਲ ਹੇਰਾਫੇਰੀ ਕਰਾਂ। ਜੇ ਮੇਰਾ ਪੁਰਾਣਾ ਕਿਰਦਾਰ ਯਾਰ ਦੇਖੋ ਸਹੀ, ਬੰਦਾ ਕਿੱਦਾਂ ਚੱਲਿਆ, ਕਿੱਥੋਂ ਚੱਲਿਆ। ਰੋਜ਼ ਦਾ ਪੰਦਰਾਂ ਵੀਹ ਲੱਖ ਰੁਪਈਆ ਆਉਂਦਾ ਸੀ, ਬੜੇ ਸੋਹਣੇ ਗਾਣੇ ਗੁਣੇ, ਵਾਲ ਇੱਦਾਂ ਹਿਲਾਏ ਸੀ ਤੇ ਮੈਂ ਨਾ ਵਾਂਗੂ ਕਰਦਾ, ਲੋਕੀ ਨੋਟਾਂ ਦੀਆਂ ਬਰਸਾਤਾਂ ਕਰਦੇ ਸੀ। ਛੱਡ ਕੇ ਤੁਹਾਨੂੰ ਸਹੁੰ ਲੱਗੇ ਮੈਂ ਕਦੀ ਕੋਈ ਪ੍ਰੋਗਰਾਮ ਮੈਨੂੰ ਕਰਦੇ ਦੇਖਿਆ ਹੋਵੇ? ਯਾਰ ਲੋਕੀ ਐਕਟਿੰਗ ਵੀ ਕਰੀ ਜਾਂਦੇ, ਗਾਣੇ ਵੀ ਗਾਈ ਜਾਂਦੇ, ਸਿਆਸਤ ਵੀ ਕਰੀ ਜਾਂਦੇ। ਤੁਹਾਡੇ ਭਰਾ ਨੇ ਜਿੱਦਣ ਪਹਿਲਾ ਇਲੈਕਸ਼ਨ ਲੜਿਆ ਉਦਣ ਐਲਾਨ ਕੀਤਾ, ਬਸ ਤਮਾਸ਼ਾ ਬੰਦ, ਹੁਣ ਮੈਂ ਪੇਮੈਂਟ ਲੈ ਕੇ ਨਹੀਂ ਗਾਇਆ ਕਰਨਾ, ਮੁਫਤ ਗਾਇਆ ਕਰਨਾ। ਜਿਹੜੇ ਮੈਨੂੰ ਵੋਟ ਤੇ ਸਪੋਰਟ ਕਰਦੇ ਉਹਨਾਂ ਨੂੰ ਸ਼ਗਨ ਵੀ ਦਿੰਦਾ, ਬੱਚਿਆਂ ਨੂੰ ਗਾਣਾ ਵੀ ਗਾ ਕੇ ਆਉਣਾ, ਸੂਫੀ ਗਵਾਓ, ਕੀਰਤਨ ਕਰਵਾਓ, ਲੇਕਿਨ ਮੈਂ ਪੈਸੇ ਲੈ ਕੇ ਹੁਣ ਖਾੜੇ ਨਹੀਂ ਲਾਉਣੇ, ਕਿਉਂਕਿ ਤੁਸੀਂ ਮੈਨੂੰ ਜਿਤਾ ਦਿਓਗੇ, ਮੁੜ ਕੇ ਮੈਂ ਵੜਿਆ ਹੀ ਨਾ ਹਲਕੇ 'ਚ।
ਹੈਲੋ, ਨੀਵਾਂ ਕਰ ਲਾ। ਅੱਜ ਹੰਸ ਜੀ,
ਹੁਣ ਦੇਖਿਆ ਨਹੀਂ ਦਿੱਲੀ ਮੈਂ ਜੰਮ ਗਿਆ ਸੀ, ਦਿੱਲੀ ਜਿਨ੍ਹਾਂ ਨੇ ਜਿਤਾਇਆ ਸੀ।
ਬਿਲਕੁਲ।
ਇਸ ਕਰਕੇ ਮੇਰੇ ਤੇ ਯਕੀਨ ਕਰੋ, ਮੇਰਾ ਹੱਥ ਜੋੜ ਕੇ ਬੇਨਤੀ ਹੈ।
ਅੱਜ ਕੋਈ ਗੱਲਬਾਤ ਹੋਈ ਕਿਸਾਨਾਂ ਨਾਲ ਸਰ? ਅੱਜ ਖੜੇ ਬਾਹਰ।
ਹਾਂਜੀ, ਕਿਸਾਨਾਂ ਨੂੰ ਮੈਂ ਹੱਥ ਮਿਲਾ ਕੇ ਫੁੱਲ ਫਲ ਸਿੱਟ ਕੇ ਆਉਣਾ।
ਨਹੀਂ, ਹੁਣ ਤੁਹਾਡੇ ਨਾਲ ਕੋਈ ਮੀਟਿੰਗ ਵਗੈਰਾ ਜਾਂ ਕੁਝ ਹੋਇਆ ਅੱਜ?
ਨਹੀਂ, ਮੀਟਿੰਗ ਕਰਨੀ ਚਾਹਣਗੇ ਤਾਂ ਮੈਂ ਕਿਹੜਾ ਕੋਈ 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 ਸੁਲੇਮਾਨੀ ਟੋਪੀ ਲਈ ਆ ਵੀ ਛੁਪ ਕੇ ਚੱਲ
ਤੁਹਾਡੇ ਵੱਲੋਂ ਕੋਈ ਸੰਦੇਸ਼ ਭੇਜਿਆ ਗਿਆ?
ਹੰਸ ਜੀ, ਜੇ
ਜਾਣਾ।
ਤੁਹਾਡੇ ਵੱਲੋਂ ਕੋਈ ਸੰਦੇਸ਼ ਭੇਜਿਆ ਗਿਆ ਮਿਲਣ ਵਾਸਤੇ?
ਮੀਟਿੰਗਾਂ ਦਾ ਮੀਟ
ਹਾਂਜੀ, ਨਹੀਂ ਅਜੇ ਤੱਕ ਤਾਂ ਨਹੀਂ ਆਇਆ, ਤੇ ਕੋਈ ਗੱਲ ਨਹੀਂ ਯਾਰ,
ਤੁਹਾਡੇ ਵੱਲੋਂ ਕੋਈ ਸੰਦੇਸ਼ ਭੇਜਿਆ ਗਿਆ ਇਹਨਾਂ ਨੂੰ ਮਿਲਣ?
ਹੰਸ ਜੀ, ਜੇ ਮੀਟਿੰਗਾਂ ਦਾ ਇੰਨਾ ਵਿਰੋਧ ਹੋ ਰਿਹਾ ਹੈ ਤਾਂ ਕਿਸਾਨਾਂ ਨੇ ਕਹਿਤਾ ਕਿ ਪਿੰਡਾਂ ਦੇ ਵਿੱਚ ਨੋ ਐਂਟਰੀ ਦੇ ਬੋਰਡ ਲਾਵਾਂਗੇ, ਪਿੰਡਾਂ ਦੇ ਵਿੱਚ ਤਾਂ ਡਟ ਕੇ ਵਿਰੋਧ ਕਰਾਂਗੇ, ਫਿਰ ਚੋਣ ਪ੍ਰਚਾਰ ਕਿਵੇਂ ਹੋਊ?
ਮਿਲ ਲੈ। ਨਹੀਂ, ਤੁਸੀਂ ਗੱਲ
ਥੋੜਾ ਬਾਈ ਨੀਵਾਂ ਰੱਖੋ ਯਾਰ,
ਲੋਗੋ ਨੀਵੇਂ ਰੱਖੋ ਯਾਰ,
ਥੋੜਾ ਨੀਵਾਂ ਰੱਖੋ ਬਾਈ। ਡੇਲੀ ਪੋਸਟ,
ਤੂੰ ਨੀਵਾਂ ਕਰਨਾ, ਤੂੰ ਉੱਤੇ ਰੱਖੀ ਬੈਠਾ, ਤੂੰ ਥੱਲੇ ਕਰ ਲੈ।
ਡੇਲੀ ਪੋਸਟ ਨੀਵਾਂ ਕਰੋ। ਸਰ, ਅੱਜ ਵਰਕਰ ਮੀਟਿੰਗ ਸੀਗੀ ਤੇ ਕਿਸ ਤਰ੍ਹਾਂ?
ਬਹੁਤ ਸ਼ਾਨਦਾਰ ਮੀਟਿੰਗ ਹੋਈ, ਬੜੀ ਕਾਮਯਾਬ ਮੀਟਿੰਗ ਹੋਈ। ਹੁਣ ਕੋਰ ਕਮੇਟੀ ਦੀ ਮੀਟਿੰਗ ਵੀ ਚੱਲ ਰਹੀ ਹੈ ਔਰ ਮੈਂ ਫਰੀਦਕੋਟ ਹਲਕਾ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬੋਲਦਾ, ਨਮਸਕਾਰ ਬੋਲਦਾ ਔਰ ਜੈ ਫਰੀਦ, ਹਕ ਫਰੀਦ, ਧੰਨ ਗੁਰੂ ਬਾਬਾ ਨਾਨਕ ਮਹਾਰਾਜ।
ਆ ਚੋਪੜਾ ਨੀਵਾਂ ਕਰੋ, ਚੋਪੜਾ ਨੀਵਾਂ ਕਰੋ ਤੇ
ਸਰ, ਕਿਸਾਨਾਂ ਨੂੰ ਕਿਵੇਂ ਸੰਤੁਸ਼ਟ ਕਰੋਗੇ? ਕਿਸਾਨ ਲਗਾਤਾਰ ਜਿਹੜੇ ਭਾਰਤੀ ਜਨਤਾ ਪਾਰਟੀ, ਇਕੱਲਾ ਤੁਹਾਡਾ ਨਹੀਂ,
ਥੋੜਾ ਨੀਵਾਂ ਕਰ ਲਓ ਚੋਪੜਾ
ਹਾਂਜੀ
Punjab ਦੇ ਵਿੱਚ ਜਿੰਨੇ ਭਾਰਤੀ
ਜੀ
ਹਾਂਜੀ
ਜਨਤਾ ਪਾਰਟੀ ਦੇ ਉਮੀਦਵਾਰ ਹੈ ਉਹਨਾਂ ਦੇ ਖਿਲਾਫ ਥੋੜਾ ਜਿਹਾ ਪ੍ਰੋਟੈਸਟ ਕਰ ਰਹੇ।
ਬਾਈ, ਉਹ ਵੀ ਕਰ ਲਓ।
ਹਾਂ, ਕੋਈ ਨਹੀਂ, ਉਹ ਆਪਣੀਆਂ ਮੰਗਾਂ ਲਈ ਜੋ ਉਹਨਾਂ ਦਾ ਹੱਕ ਨੇ ਉਹਨਾਂ ਲਈ ਉਹ ਆਵਾਜ਼ ਤਰੀਕੇ ਨਾਲ ਉਠਾ ਰਹੇ ਆ। ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਇਹ ਮਸਲੇ ਹੱਲ ਹੋ ਸਕਣ, ਤਾਂ ਕਿ ਹਮੇਸ਼ਾ Punjab ਸ਼ਾਂਤ ਰਿਹਾ ਮੇਰੀ ਹੱਥ ਜੋੜ ਕੇ ਇੱਕੋ ਹੀ ਬੇਨਤੀ ਹੈ ਕਿ ਆਪਣੀ ਗੱਲ ਜ਼ਰੂਰ ਕਰਨ ਕਿਸਾਨ, ਲੇਕਿਨ ਮੁਹੱਬਤ ਦਾ ਦਾਮਨ ਨਾ ਛੱਡੋ, ਵਾਇਲੈਂਟ ਨਾ ਹੋਵੋ, ਗੁੱਸੇ 'ਚ ਨਾ ਹੋਵੋ, ਕਿਉਂਕਿ ਆਪਣੇ ਸਤਿਗੁਰਾਂ ਨੇ ਆਪਾਂ ਨੂੰ ਕਿਹਾ ਸੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੁਹੱਬਤ ਨਾਲ ਬੈਠ ਕੇ, ਵਾਦ ਸੰਵਾਦ ਨਾਲ, ਇੰਟਰੈਕਸ਼ਨ ਨਾਲ ਸਾਰੇ ਹੀ ਮਸਲੇ ਹੱਲ ਹੋ ਜਾ ਹੋ ਸਕਦੇ ਆ। ਗੁੱਸੇ ਕ੍ਰੋਧ ਨਾਲ ਜਾਂ ਇਸ ਤਰ੍ਹਾਂ ਕੋਈ ਵੀ ਮਸਲਾ ਹੱਲ ਨਹੀਂ ਹੋਣ ਵਾਲਾ। ਆਓ ਆਪਾਂ ਆਪਣੇ ਪੀਰਾਂ ਪੈਗੰਬਰਾਂ, ਗੁਰੂਆਂ, ਗੁਰੂ ਸਾਹਿਬਾਨ ਦੀ ਜੋ ਪੂਰਨੇ ਪਾਏ ਆ, ਜੋ ਉਹਨਾਂ ਨੇ ਫਲਸਫਾ ਦਿੱਤਾ, ਉਹਨਾਂ ਨੇ ਤਾਂ ਸਾਨੂੰ ਪਿਆਰ ਸਿਖਾਇਆ ਸੀ ਕਿ ਸਾਨੂੰ ਪਿਆਰ ਹੀ ਕਰਨਾ ਚਾਹੀਦਾ।
ਹੂੰ
ਬਾਕੀ ਮਸਲੇ ਜਾਇਜ਼ ਆ, ਉਹ ਹੱਲ ਕਰਾਵਾਂਗੇ। ਇਸੇ ਕਰਕੇ ਇੱਥੇ ਆਏ ਦਿੱਲੀ ਛੱਡ ਕੇ।
ਸਰ, ਦੋ ਦਿਨ ਪਹਿਲਾਂ ਤੁਹਾਨੂੰ ਹਾਈ ਕਮਾਂਡ ਨੇ ਬੁਲਾਇਆ ਸੀ, ਉੱਥੇ ਤੁਸੀਂ ਇਹ ਗੱਲ ਕੀਤੀ ਹੈ ਕਿਸਾਨਾਂ ਲਈ?
ਮੈਂ ਦੋ ਦਿਨ ਪਹਿਲਾਂ ਨਹੀਂ, ਮੈਂ ਜਦੋਂ ਤੋਂ ਇਹ ਕੰਮ ਸ਼ੁਰੂ ਹੋਇਆ ਉਦੋਂ ਤੋਂ ਹੀ ਲਗਾਤਾਰ ਕਰ ਰਿਹਾ। ਯੂਟਿਊਬ ਯੂਟਿਊਬ ਚੈੱਕ ਕਰਨ ਕਿਸਾਨ ਜਥੇਬੰਦੀਆਂ ਵੀ ਕਿ ਮੇਰਾ ਰੋਲ ਕੀ ਰਿਹਾ ਪਹਿਲੇ ਅੰਦੋਲਨ ਵਿੱਚ ਤੋਂ ਲੈ ਕੇ ਹੁਣ ਤੱਕ। ਜੇ ਕੋਈ ਮੇਰੇ ਤੋਂ ਗੁਸਤਾਖੀ ਹੋਈ ਹੋਵੇ, ਅਨਬੈਲੈਂਸਡ ਹੋਇਆ ਹੋਵਾਂ ਕਿਸੇ ਵੀ ਪਾਰਟੀ ਦੀ, ਜਾਂ ਕੋਈ ਇਸ ਤਰ੍ਹਾਂ ਦੀ ਮੈਂ ਓਵਰ ਚਮਚਗਿਰੀ ਕੀਤੀ ਹੋਵੇ, ਝੋਲੀ ਚੁੱਕ ਬਣਿਆ ਹੋਵਾਂ, ਤੇ ਮੈਂ ਤੁਹਾਡਾ ਗੁਨਾਹਗਾਰ ਹਾਂ। ਜੇ ਮੈਂ ਤੁਹਾਡੀਆਂ ਹੀ ਆਵਾਜ਼ਾਂ ਬਾ ਬੁਲੰਦ ਤਰੀਕੇ ਨਾਲ ਕਰਦਾ ਰਿਹਾ, ਟਾਹਰਾਂ ਮਾਰਦਾ ਰਿਹਾ ਕਿ ਆਓ ਕਿਸਾਨ ਸਾਡੇ ਭਰਾ ਨੇ, ਸਾਡੀਆਂ ਬਾਹਾਂ ਨੇ, ਅਸੀਂ ਸਾਡਾ ਨੌ ਮਾਸ ਦਾ ਰਿਸ਼ਤਾ, ਮੈਂ ਇੱਕ ਖੇਤ ਮਜ਼ਦੂਰ ਦਾ ਪੁੱਤਰ ਹਾਂ, ਖੇਤਾਂ 'ਚ ਕੰਮ ਵਾਲੇ ਮਜ਼ਦੂਰ ਕਰਨ ਵਾਲੇ ਤੋਂ ਮੇਰਾ ਉਹ ਰਿਸ਼ਤੇ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਪਹਿਲੇ ਅੰਦੋਲਨ 'ਚ ਪ੍ਰੈਸ ਕਾਨਫਰੰਸ ਇੱਕ ਦੋ ਵਾਰੀ ਕੀਤੀ ਆ, ਉਹ ਤੁਸੀਂ ਚੈੱਕ ਕਰ ਲਓ। ਮੈਂ ਕਿਹਾ ਆਓ ਮੈਂ ਲੈ ਕੇ ਚੱਲਦਾ ਪ੍ਰਧਾਨ ਮੰਤਰੀ ਜੀ ਕੋਲ, ਫਿਰ ਕੋਸ਼ਿਸ਼ਾਂ ਕਰਾਈਆਂ। ਫਿਰ ਮੈਂ ਖੇਤੀਬਾੜੀ ਮੰਤਰੀ ਤੋਮਰ ਸਾਹਿਬ ਨਾਲ ਪਹਿਲੇ ਵਾਰੀ, ਜਿਹੜੇ ਸਭ ਤੋਂ ਬੌਧਿਕ ਮੇਰੇ ਹਿਸਾਬ ਨਾਲ ਕਿਸਾਨ ਲੀਡਰ ਆ ਰਾਜੇਵਾਲ ਸਾਹਿਬ, ਮੈਂ ਬੜਾ ਉਹਨਾਂ ਨੂੰ ਪਿਆਰ ਕਰਦਾ, ਉਹਨਾਂ ਨਾਲ ਮੈਂ ਗੱਲ ਕਰਾਈ ਸੀ, ਉਹਨਾਂ ਨੂੰ ਪੁੱਛ ਲਿਓ ਪਹਿਲੀ ਵਾਰੀ ਤੋਮਰ ਸਾਹਿਬ ਦੀ, ਜਦੋਂ ਮੀਡੀਆ 'ਚ ਸਾਰੇ ਕਿਸਾਨ ਜਥੇਬੰਦੀਆਂ ਕਹਿੰਦੇ ਅਫਸਰ ਹੀ ਯਾਰ ਸਾਨੂੰ ਮਿਲਦੇ, ਵਜ਼ੀਰ ਨਹੀਂ ਕੋਈ ਮਿਲਦਾ। ਮੈਂ ਕਿਹਾ ਵਜ਼ੀਰ ਵੀ ਬੰਦੇ ਆ, ਮੈਂ ਲੱਭਦਾ। ਮੈਂ ਜਾ ਗਿਆ ਘਰ ਤੋਮਰ ਸਾਹਿਬ ਦੇ, ਆਪਣੇ ਫੋਨ ਤੋਂ ਫੋਨ ਮਿਲਾ ਕੇ ਰਾਜੇਵਾਲ ਸਾਹਿਬ ਨਾਲ ਗੱਲ ਕਰਾਈ, ਪੁੱਛ ਲਿਓ। ਫਿਰ ਉਹਨਾਂ ਦੀਆਂ ਇੰਟਰਵਿਊਜ਼ ਕਰਾਈਆਂ ਵੱਖ-ਵੱਖ ਚੈਨਲਾਂ ਤੇ। ਉਸ ਤੋਂ ਬਾਅਦ ਮੈਂ ਲੱਗਾ ਰਿਹਾ। ਇੱਕ ਤੁਸੀਂ ਇਹ ਤਾਂ ਸੋਚੋ ਕਿ ਜੇ ਮੈਂ ਉੱਥੇ ਬੈਠਾ ਤੁਹਾਡਾ ਨੁਮਾਇ, ਬੇਸ਼ੱਕ ਮੈਂ ਦਿੱਲੀਓਂ ਜਿੱਤਿਆ, ਪਾਰਲੀਮੈਂਟ ਵਿੱਚ ਜਿੰਨੀ ਵਾਰੀ ਵੀ ਬੋਲਿਆ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਆ, ਇਸ ਧਰਤੀ ਦਾ ਫਿਕਰ ਕੀਤਾ, ਪਾਣੀਆਂ ਦਾ ਫਿਕਰ ਕੀਤਾ, ਜਵਾਨੀ ਦਾ ਫਿਕਰ ਕੀਤਾ ਹਮੇਸ਼ਾ। ਮੇਰੇ ਚੈੱਕ ਤਾਂ ਕਰ ਲਓ ਇਸ ਬੰਦੇ ਦਾ ਕਿਰਦਾਰ ਕਿ ਇੱਕੋ ਰੱਸੇ ਨਾ ਨਾ ਲੰਘਾਈ ਜਾਓ।
ਨਹੀਂ, ਜਿਵੇਂ ਤੁਸੀਂ ਇਹ ਗੱਲ ਕਹੀ ਹੈ ਨਾ, ਪਹਿਲੇ ਦਿਨ ਜਿੱਦਾਂ ਰੋਡ ਸ਼ੋਅ ਸੀ ਤੁਹਾਡਾ, ਕਿਸਾਨਾਂ ਨੇ ਇਹ ਗੱਲ ਕਹੀ ਹੈ, ਉਹਨੇ ਅਸੀਂ ਹੰਸਰਾਜ ਦਾ ਵਿਰੋਧ ਨਹੀਂ ਕਰਦੇ, ਉਹ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਬਣਿਆ, ਉਹ ਤਾਂ ਉਹ ਵਿਰੋਧ ਕਰ ਰਹੇ।
ਹਾਂਜੀ, ਉਹ ਠੀਕ ਹੈ, ਪਾਲਿਸੀਜ਼ ਦਾ ਵਿਰੋਧ ਕਰੋ, ਲੇਕਿਨ ਗੁੱਸੇ 'ਚ ਨਾ ਆਵੋ, ਕ੍ਰੋਧ ਨਹੀਂ। ਇਹ ਹਉਮੈ ਜਿਹੜੀ ਹੈ ਨਾ, ਉਹ ਕਿਸੇ ਬੰਨੇ ਨਹੀਂ ਲੱਗਣ ਦਿੰਦੀ ਸਾਨੂੰ। ਪਹਿਲੇ ਹਉਮੈ ਦੀਰਘ ਰੋਗ ਹੈ, ਬਾਣੀ 'ਚ ਕਿਹਾ ਆ, ਜਿਨ ਪ੍ਰੇਮ ਕੀਆ ਤਿਨ ਹੀ ਭਰਾ। ਇਸ ਗੱਲ ਤੇ ਜ਼ੋਰ ਦਿੱਤਾ, ਯਾਰ ਗੱਲ ਸੁਣੋ, ਆਪਾਂ ਫੇਰ ਇਕੱਠੇ ਹੋ ਜਾਂਗੇ, ਆਪਾਂ ਨੂੰ ਸ਼ਰਮਿੰਦੇ ਨਾ ਹੋਣਾ ਪਵੇ। ਰਹਿਣਾ ਤਾਂ ਇੱਥੇ ਹੀ ਆ ਨਾ, ਮੈਂ ਪੇਂਡੂ ਆ, ਮੈਂ ਪਿੰਡ 'ਚ ਹੀ ਰਹਿਣਾ। ਮੈਂ
ਸਰ, ਤੁਹਾਡੀ ਕਿ ਪੁਰਾਣੀ ਵੀਡੀਓ ਨੂੰ ਲੈ ਕੇ ਕਟਾਸ ਕੀਤੇ ਜਾਂਦੇ ਆ ਕਿਸਾਨ ਯੂਨੀਅਨ ਵੱਲੋਂ।
ਉਹ ਯਾਰ, ਪੁਰਾਣੀਆਂ ਵੀਡੀਓ ਕੱਟ ਕੱਟ ਕੇ ਲਾਈ ਜਾਂਦੇ, ਕਟਾਸ ਨੂੰ ਛੱਡੋ, ਹੁਣ ਪ੍ਰੈਜ਼ੈਂਟ ਗੱਲ ਕਰੋ।
ਅੱਜ ਸਰ ਕੋਈ ਕਿਸਾਨਾਂ ਨਾਲ ਗੱਲ ਹੋਈ?
ਉਹ ਤੇ ਤੁਹਾਨੂੰ ਪਤਾ ਇਲੈਕਸ਼ਨ ਤੇ ਕੱਟ ਵੱਢ ਕੇ ਅਗਲਾ ਹਿੱਸਾ ਵੀ ਕੱਟ ਦਿੰਦੇ ਆ, ਪਿਛਲਾ।